ਸਰ ਇੱਕ ਕੱਲ ਤੁਸੀਂ ਨਸ਼ੇ ਵਾਲਾ ਬੰਦਾ ਆਰਾਊਂਡ ਅਪ ਕੀਤਾ ਜੀ ਉਹ ਕੀ ਮਸਲਾ ਸੀਗਾ ਜੀ ਬਾਨਜੋਗ ਸੀਨੀਅਰ ਕਪਤਾਨ ਪੁਲਿਸ ਡਿਪਟੀ ਮੈਡਮ ਅਮਨੀਤ ਕਮੰਡੈਂਟ ਆਈਪੀਐਸ ਦੇ ਨਿਸ਼ਾ ਨਿਰਦੇਸ਼ਾਂ ਤਹਿਤ ਜਿਹੜੀ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ੀ ਰੋਥ ਮਹਿੰਮ ਚਲਾਈ ਗਈ ਉਸ ਤਹਿਤ ਹੀ ਕੱਲ ਥਾਣਾ ਕਨਾਲ ਕਲੋਨੀ ਇੱਕ ਵਧੀਆ ਸਫਲਤਾ ਮਿਲੀ ਹੈ ਜਿਸ ਤਹਿਤ ਸਾਡੇ ਐਸੇ ਗਵਾਲ ਸਿੰਘ ਸਮੇਤ ਪੁਲਿਸ ਫਾਰਟੀ ਦਰਾਨੇ ਗਾਸਤੇ ਇਹਨਾਂ ਨੂੰ ਜਿਹੜਾ ਗਰੇਗ ਰੋਡ ਤੋਂ ਇੱਕ ਸ਼ੱਕੀ ਵਿਅਕਤੀ ਜਿਹੜਾ ਹੈ ਜੀ ਮਿਲਿਆ ਸੀ ਜਿਸ ਦਾ ਨਾਮ ਕੀ ਕੁਲਵਿੰਦਰ ਸਿੰਘ ਜੋ ਕਿ ਫਾਇਲ ਕਾ ਦਾ ਰਹਿਣ ਵਾਲਾ ਹੈ ਤੇ ਜਦੋਂ ਇਹਨੂੰ ਚੈੱਕ ਕੀਤਾ ਤੇ ਇਸ ਪਾਸੋਂ ਜਿਹੜੀ ਹੈਗੀ 100 ਗ੍ਰਾਮ ਜਿਹੜੀ ਹੈਰੋਨ ਰਿਕਵਰ ਹੋਈ ਸੀਗੀ ਦੇ ਤੇ ਥਾਣਾ ਕਨਾਲ ਕਲੋਨੀ ਵਿਖੇ ਮੁਕੱਦਮਾ ਦਰਜ ਕਰਕੇ ਤੇ ਇਹਦੀ ਅਗਲੀ ਤਫ਼ਤੀਸ਼ ਅਮਲ ਵਿੱਚ ਲਿਆਂਦੀ ਜਾ ਰਹੀ ਹੈ ਤੇ ਇਸ ਤੇ ਪਹਿਲਾਂ ਵੀ ਜਿਹੜਾ ਇੱਕ ਮੁਕੱਦਮਾ ਐਨਡੀਪੀਐਸ ਦਾ ਦਰਜ ਹੈ ਤੇ ਅੱਜ ਇਹਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਤੇ ਇਹਦਾ ਰਿਮਾਂਡ ਹਾਸਲ ਕਰਕੇ ਅੱਗੇ ਜੋ ਵੀ ਇਹਨੇ ਕਿ ਕਿਨੂੰ ਦੇਣ ਆਇਆ ਸੀ ਜਾਂ ਕਿਥੋਂ ਜਿਹੜਾ ਹੈਗਾ ਨਸ਼ਾ ਲੈ ਕੇ ਆਇਆ ਸੀਗਾ ਬੈਕਵਰਡ ਤੇ ਫਾਰਵਰਡ ਲਿੰਕ ਤੇ ਵੀ ਵਰਕ ਕਰਕੇ ਉਹਨਾਂ ਦੇ ਖਿਲਾਫ ਵੀ ਬੰਦੀ ਕਰਨੀ ਕੀਤੀ ਸੀ ਜੀ